ਸਿਕਿਉਰਿਟੀ ਜਮ੍ਹਾਂ ਕਰਵਾਉਣ ਵਾਲੀ ਪੈਂਡਿੰਗ ਆ, ਉਹ ਕਿਰਪਾ ਕਰਕੇ ਆਪਣੀ ਸਿਕਿਉਰਿਟੀ ਜਮ੍ਹਾਂ ਕਰਵਾ ਸਕਦੇ ਆ। ਇਸ ਤੋਂ ਬਾਅਦ ਕਿਸੇ ਵੀ ਬੋਲੀਕਾਰ ਦੀ ਸਿਕਿਉਰਿਟੀ ਨਹੀਂ ਜਮ੍ਹਾਂ ਕਰਵਾਈ ਜਾਵੇਗੀ। ਜਿਹੜੇ ਬੋਲੀਕਾਰਾਂ ਨੇ ਬੋਲੀ ਦੇ ਵਿੱਚ ਹਿੱਸਾ ਲੈਣਾ, ਉਸ ਦੇ ਲਈ ਸਿਕਿਉਰਿਟੀ ਆਪਣੀ ਆਪਣੀ ਜਮ੍ਹਾਂ ਕਰਵਾਈ ਜਾ ਕੇ ਜਾਵੇ ਆ ਕੇ ਕਾਊਂਟਰ ਤੇ, ਤਾਂ ਜੋ ਤੁਹਾਨੂੰ ਅਗਲੀ ਬੋਲੀ ਦੀ ਪ੍ਰਕਿਰਿਆ ਬਾਰੇ ਦੱਸਿਆ ਜਾਊਗਾ। ਜਿਹੜੇ ਸਾਰੇ ਬੋਲੀਕਾਰ ਆਪਣੇ ਆਪਣੀ ਕੁਰਸੀਆਂ ਤੇ ਬੈਠੋ ਆ ਕੇ। ਭਾਗ ਲੈਣ ਆਏ ਬੋਲੀਕਾਰਾਂ ਨੂੰ ਪੰਜਾਹ ਹਜ਼ਾਰ ਰੁਪਏ ਬਤੌਰ ਸਿਕਿਉਰਿਟੀ ਜਮ੍ਹਾਂ ਕਰਵਾਏ ਗਏ ਨੇ, ਜੋ ਸਫਲ ਬੋਲੀਕਾਰ ਤੋਂ ਬਿਨਾਂ ਬਾਕੀ ਜਿਹੜੇ ਸਾਰੇ ਬੋਲੀਕਾਰਾਂ ਦੇ ਕੀਮਤ ਵਾਪਸ ਮੋੜਨ ਯੋਗ ਹੈ। ਸਫਲ ਬੋਲੀਕਾਰ ਨੂੰ ਬੋਲੀ ਦੀ ਕੁੱਲ ਰਕਮ ਦਾ ਇੱਕ ਬਟਾ ਚਾਰ ਹਿੱਸਾ ਮੌਕੇ ਪਰ ਜਮ੍ਹਾਂ ਕਰਵਾਉਣਾ ਪਵੇਗਾ। ਬਾਕੀ ਰਹਿੰਦੀ ਰਕਮ ਤਿੰਨ ਬਟਾ ਚਾਰ ਹਿੱਸਾ ਸਫਲ ਬੋਲੀਕਾਰ ਸੱਤ ਦਿਨਾਂ ਦੇ ਅੰਦਰ ਅੰਦਰ ਜਮ੍ਹਾਂ ਕਰਵਾਉਣ ਦਾ ਜ਼ਿੰਮੇਵਾਰ ਹੋਵੇਗਾ। ਸਫਲ ਬੋਲੀਕਾਰ ਵੱਲੋਂ ਦਿੱਤੀ ਗਈ ਬੋਲੀ ਜਾਂ ਕੁੱਲ ਕੀਮਤ ਦਾ ਬਣਦਾ ਜੀ ਐਸ ਟੀ ਵੱਖਰਾ ਵਸੂਲ ਕੀਤਾ ਜਾਵੇਗਾ। ਸਫਲ ਬੋਲੀਕਾਰ ਵੱਲੋਂ ਪੂਰੀ ਕੀਮਤ ਦਾ ਜੀ ਐਸ ਟੀ ਦੀ ਰਸੀਦ ਪੇਸ਼ ਕਰਨ ਤੋਂ ਬਾਅਦ ਅਤੇ ਪੂਰੀ ਰਕਮ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਹੋਣ ਤੋਂ ਬਾਅਦ ਹੀ ਮਾਲ ਸਫਲ ਬੋਲੀਕਾਰ ਦੇ ਹਵਾਲੇ ਕੀਤਾ ਜਾਵੇਗਾ। ਸਫਲ ਬੋਲੀਕਾਰ ਵੱਲੋਂ ਜੇਕਰ ਬਾਕੀ ਰਹਿੰਦੀ ਰਕਮ ਤਿੰਨ ਬਟਾ ਚਾਰ ਹਿੱਸਾ ਸੱਤ ਦਿਨਾਂ ਦੇ ਵਿੱਚ ਅੰਦਰ ਅੰਦਰ ਜਮ੍ਹਾਂ ਨਹੀਂ ਕਰਵਾਈ ਜਾਂਦੀ, ਤਾਂ ਉਸ ਬੋਲੀਕਾਰ ਵੱਲੋਂ ਬੋਲੀ ਸਮੇਂ ਬਤੌਰ ਜ਼ਮਾਨਤ ਜਮ੍ਹਾਂ ਕਰਵਾਈ ਪੰਜਾਹ ਹਜ਼ਾਰ ਰੁਪਏ ਅਤੇ ਇੱਕ ਬਟਾ ਚਾਰ ਹਿੱਸਾ ਰਕਮ ਨੂੰ ਜ਼ਬਤ ਕਰਕੇ ਸਰਕਾਰ ਦੇ ਖਾਤੇ ਵਿੱਚ ਜਮ੍ਹਾਂ ਕਰਵਾਇਆ ਜਾਵੇਗਾ। ਇਸ ਰਕਮ ਪਰ ਬੋਲੀਕਾਰ ਦਾ ਬਾਅਦ ਵਿੱਚ ਕੋਈ ਅਧਿਕਾਰ ਨਹੀਂ ਹੋਵੇਗਾ। ਅਗਰ ਸਫਲ ਸਫਲ ਬੋਲੀਕਾਰ ਮਿੱਥੇ ਸਮੇਂ ਅੰਦਰ ਅੰਦਰ ਬਣਦੀ ਰਕਮ ਸਮੇਤ ਜੀ ਐਸ ਟੀ ਦੀ ਰਸੀਦ ਜਮ੍ਹਾਂ ਨਹੀਂ ਕਰਵਾਉਂਦਾ, ਤਾਂ ਉਸ ਲਾਟ ਦੀ ਬੋਲੀ ਰੱਦ ਕੀਤੀ ਜਾਵੇਗੀ।
ਗਏ ਨੇ ਤੇ ਲੋਕ ਵੀ ਅ, ਸ਼ੁਰੂ ਹੋ ਗਏ ਨੇ ਆਣੇ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿ ਪੁਲਿਸ ਲਾਈਨ ਦੀਆਂ, ਜਿੱਥੇ ਵਹੀਕਲ ਜਿਹੜੇ ਹੈਗੇ ਆ ਉਹ ਅੱਜ ਉਹਨਾਂ ਦੀਆਂ ਅ, ਬੋਲੀ ਲੱਗੀ ਜਾਣੀ ਹੈ।
ਕੋਈ ਵੀ ਵਹੀਕਲ ਦੁਬਾਰਾ ਸੜਕ ਤੇ ਚੱਲਣ ਦਾ ਅਧਿਕਾਰ ਨਹੀਂ ਹੋਵੇਗਾ। ਪ੍ਰਸ਼ਾਸਨਿਕ ਕਾਰਨਾਂ ਕਰਕੇ ਬੋਲੀ ਦੀ ਕਮੇਟੀ ਨੂੰ ਬੋਲੀ ਦੀਆਂ ਸ਼ਰਤਾਂ ਤੇ ਨਿਲਾਮ ਹੋਏ ਵਹੀਕਲਾਂ ਵਿੱਚ ਕਿਹੜੇ ਦੀ ਹੈ ਜੀ? ਕਿੰਨੇ ਨੰਬਰ ਹੈ?
ਬਾਰਾਂ ਨੰਬਰ, ਬਾਰਾਂ।
ਬਾਰਾਂ ਨੰਬਰ ਦੀ ਹੈ ਜੀ, ਦਸ ਲੱਖ ਬਹੱਤਰ ਹਜ਼ਾਰ ਛੇ ਸੌ ਰੁਪਏ।
ਕਿੰਨਾ ਜੀ?
ਅੱਗੇ ਕਿੰਨੀ ਜੀ? ਦਸ ਲੱਖ ਚੁਹੱਤਰ ਹਜ਼ਾਰ ਛੇ ਸੌ ਜੀ। ਸੱਤ ਨੰਬਰ ਦਾ ਜੀ ਦਸ ਲੱਖ ਚੁਹੱਤਰ ਹਜ਼ਾਰ ਛੇ ਸੌ ਰੁਪਏ।
ਦਸ ਲੱਖ ਛਿਹੱਤਰ ਹਜ਼ਾਰ ਛੇ ਸੌ ਜੀ, ਛੇ ਨੰਬਰ ਦਾ।
ਦਸ ਲੱਖ ਛਿਹੱਤਰ ਹਜ਼ਾਰ ਛੇ ਸੌ ਜੀ।
ਛੇ ਨੰਬਰ।
ਛੇ ਨੰਬਰ ਦਾ ਜੀ।
ਉਹ ਨਾ ਕਿਤੇ ਹੈ।
ਦਸ ਲੱਖ ਛਿਹੱਤਰ ਹਜ਼ਾਰ ਛੇ ਸੌ, ਛੇ ਨੰਬਰ ਫਰਮ ਦਾ ਜੀ। ਪਹਿਲਾ ਲਾਟ ਜਿਸ ਦੇ ਵਿੱਚ ਉਨੱਤੀ।
ਹੋਮ ਜੋ ਯਾਰ, ਹੋਮ ਨਹੀਂ।
ਇਹ ਖੁੱਲੀ ਬੋਲੀ ਆ, ਕੋਈ ਵੀ ਜਿਨ੍ਹਾਂ ਨੇ ਸਿਕਿਉਰਿਟੀ ਜਮ੍ਹਾਂ ਕਰਾਈ ਆ ਭਾਗ ਲੈ ਸਕਦਾ।
ਯਾਰ ਬੋਲੀ ਚੱਲਣ ਤੇ ਰਹੀ ਆ। ਲਾੜ ਉਹਨੇ ਪਿੰਟੂ ਦੇ ਨਾਲ ਕੀ ਬਿੱਲ ਤੇ ਘੱਟ ਹੀ ਦੇਣਾ ਉਹਨੇ। ਕਿੰਨੀ ਬੋਲੀ ਹੈ ਜੀ? ਕਿੰਨੀ ਬੋਲੀ ਹੈ ਸਰ?
ਕਿੰਨੀ ਬੋਲੀ ਏ? ਕਿੰਨੀ?
ਦਸ ਲੱਖ ਛਿਹੱਤਰ ਹਜ਼ਾਰ ਛੇ ਸੌ।
ਦਸ ਅਠੱਤਰ ਛੇ ਸੌ।
ਛਿਆਸੀ ਕਰੋ ਜੀ, ਛਿਆਸੀ।
ਦਸ ਲੱਖ ਛਿਆਸੀ ਹਜ਼ਾਰ ਛੇ ਸੌ।
ਦਸ ਅਠਾਸੀ ਦੀ।
ਸੱਤ ਨੰਬਰ ਜੀ।
ਸੱਤ ਨੰਬਰ ਦੀ ਦਸ ਲੱਖ ਛਿਆਸੀ ਹਜ਼ਾਰ ਛੇ ਸੌ ਜੀ।
ਲੱਖ ਨੱਬੇ ਹਜ਼ਾਰ ਰੁਪਏ ਕਰੋ ਜੀ।
ਦਸ ਲੱਖ ਨੱਬੇ ਹਜ਼ਾਰ ਜੀ। ਛੇ ਨੰਬਰ ਫਰਮੀ।
ਉਹ ਜ਼ਰੂਰੀ ਆ ਬਣਾਉਣਾ।
ਦਸ ਲੱਖ ਨੱਬੇ ਹਜ਼ਾਰ ਛੇ ਨੰਬਰ ਫਰਮ ਦਾ ਜੀ।
ਕੀ ਭਾਜੀ ਤੁਹਾਡੇ ਨਾਲ ਹੋ ਰਿਹਾ ਨਾ? ਹਾਂ, ਸਾਡੇ ਨਾਲ, ਸਾਡੇ ਨਾਲ।
ਜਿਹੜੇ ਪਹਿਲੇ ਲਾਟ ਦੇ ਉਨੱਤੀ ਵਹੀਕਲ ਜਿਨ੍ਹਾਂ ਦੀ ਬੋਲੀ ਚੱਲ ਰਹੀ ਹੈ, ਦਸ ਲੱਖ ਨੱਬੇ ਹਜ਼ਾਰ ਬੋਲੀ ਛੇ ਨੰਬਰ ਫਰਮ ਵੱਲੋਂ ਲਗਾਈ ਗਈ ਹੈ। ਇੱਕੀ ਨੰਬਰ ਹੈ, ਇੱਕੀ ਨੰਬਰ ਦਾ ਹੀ ਬਾਰਾਂ ਲੱਖ, ਬਾਰਾਂ ਲੱਖ ਨਾ, ਬਾਰਾਂ ਲੱਖ ਰੁਪਇਆ ਇੱਕੀ ਨੰਬਰ ਦਾ ਜੀ।
ਬਾਰਾਂ ਲੱਖ।
ਇੱਕੀ ਨੰਬਰ ਫਰਮ ਬਾਰਾਂ ਲੱਖ ਰੁਪਏ। ਸਾਡੇ ਜਿਹੜੇ ਵੀ ਬੋਲੀਕਾਰ ਪਹੁੰਚੇ, ਖੁੱਲੀ ਬੋਲੀ ਆ, ਕੋਈ ਵੀ ਬੋਲੀ ਲਗਾ ਸਕਦਾ। ਬਾਰਾਂ ਲੱਖ ਰੁਪਏ ਇੱਕੀ ਨੰਬਰ ਫਰਮ ਵੱਲੋਂ।
ਇੱਕੀ ਨੰਬਰ ਸੀ। ਹਾਂ, ਆ ਬਾਈ ਨੇ ਦਸ ਲੱਖ ਬਾਰਾਂ ਹਜ਼ਾਰ, ਬਾਰਾਂ ਲੱਖ ਸੀ, ਦਸ ਲੱਖ ਅਠਾਹਠ ਹਜ਼ਾਰ ਤੋਂ ਸ਼ੁਰੂ ਸੀ।
ਇੱਕੀ ਨੰਬਰ ਵੱਲੋਂ।
ਇਹ ਦਸ ਲੱਖ
ਇੱਕੀ ਨੰਬਰ ਫਰਮ, ਜੇ ਕੋਈ ਹੋਰ ਵੀ ਜਿਹੜੇ ਸਾਡੇ ਬੋਲੀਕਾਰ ਪਹੁੰਚੇ ਆ, ਖੁੱਲੀ ਬੋਲੀ ਲਗਾ ਸਕਦੇ ਆ।
ਤੇ ਬਾਈ ਨੇ ਸਿੱਧੇ ਇੱਕ ਲੱਖ ਦਸ ਹਜ਼ਾਰ।
ਉਨੱਤੀ ਵੀ ਇਸ ਲਾਟ ਦੇ ਵਿੱਚ ਸ਼ਾਮਲ ਨੇ। ਬਾਰਾਂ ਲੱਖ ਰੁਪਏ ਬੋਲੀ ਲਗਾਈ ਗਈ ਹੈ ਇੱਕੀ ਨੰਬਰ ਫਰਮ ਵੱਲੋਂ।
ਬਾਈ ਨੇ ਸਿੱਧੇ ਇੱਕ ਲੱਖ ਦਸ ਹਜ਼ਾਰ, ਬਾਰਾਂ ਲੱਖ ਉਨੱਤੀ ਵੀ ਇੱਕ ਲੱਖ ਪਹਿਲੇ ਲਾਟ ਦੇ ਵਿੱਚ। ਤੇ ਦੇਖਦੇ ਕਿਹੜਾ ਬਾਈ ਮਾਰਦਾ, ਕਿਹੜਾ ਸਬਰ।
ਬਹੁਤ ਹੀ ਥੋੜਾ ਸਮਾਂ ਤੁਹਾਡੇ ਕੋਲ, ਜਿਹਨੇ ਰਾਏ ਕਰਨੀ ਹੈ, ਬਹੁਤ ਦੂਰੋਂ ਆਏ ਹੋ, ਬਹੁਤ ਹੀ ਇਸ ਦੇ ਵਿੱਚ
ਉਹ ਕਰਾ ਦੇਣਾ ਮੈਂ ਫਿਰ। ਬਾਈ ਬਾਰਾਂ ਲੱਖ ਤੋਂ ਕਹਿ ਕੇ ਸਿੱਧਾ ਥੱਲੇ
ਇੱਕੀ ਨੰਬਰ ਫਰਮ ਵੱਲੋਂ ਬਾਰਾਂ ਲੱਖ।
ਬਾਈ ਨੇ ਬਾਰਾਂ ਲੱਖ ਦੀ ਸ਼ੁਰਲੀ ਛੱਡਤੀ ਤੇ ਥੱਲੇ ਬਹਿ ਗਿਆ। ਹੁਣ ਉੱਤੇ ਆਇਆ ਨਹੀਂ ਇੱਧਰੋਂ। ਦੇਖਦੇ ਆ ਕੌਣ ਬਾਜੀ ਮਾਰਦਾ। ਫਿਲਹਾਲ ਤਾਂ ਬਾਰਾਂ ਲੱਖ ਤੇ ਖੜੀ ਹੈਗਾ।
ਸਾਰਿਆਂ ਨੂੰ ਟੈਨਸ਼ਨ ਪਾਤੀ।
ਸ਼ਾਇਦ ਰਾਇਆ ਕਰਨ ਲੱਗ ਗਿਆ।
ਕਿੰਨੀ ਬੋਲੀ ਹੈ ਜੀ?
ਹਾਂਜੀ,
ਬਾਰਾਂ ਲੱਖ ਇੱਕੀ ਹਜ਼ਾਰ ਰੁਪਏ ਲਿਖੋ ਜੀ।
ਬਾਰਾਂ ਲੱਖ ਇੱਕੀ, ਇੱਕ ਨਹੀਂ ਦੋ ਹੀ ਹੋਊਗਾ, ਦੋ ਹਜ਼ਾਰ ਆਈ।
ਇੱਕ ਹਜ਼ਾਰ, ਬਾਰਾਂ ਲੱਖ ਦੋ ਹਜ਼ਾਰ,
ਬਾਰਾਂ ਲੱਖ ਦੋ ਹਜ਼ਾਰ, ਛੇ ਨੰਬਰ ਫਰਮ ਆਈ।
ਛੇ ਨੰਬਰ ਫਰਮ ਵੱਲੋਂ
ਛੇ ਨੰਬਰ ਫੇਰ ਆ ਗਈ ਬਾਰਾਂ ਲੱਖ ਦੋ ਹਜ਼ਾਰ,
ਦੋ ਹਜ਼ਾਰ,
ਬਾਰਾਂ ਲੱਖ ਦੋ ਹਜ਼ਾਰ ਜੀ।
ਬਾਰਾਂ ਲੱਖ
ਛੇ ਨੰਬਰ ਫਰਮ।
ਛੇ ਨੰਬਰ ਫਰਮ ਵੱਲੋਂ।
ਜਿਹੜੇ ਵੀ ਬੋਲੀਕਾਰ ਇੱਥੇ ਪਹੁੰਚੇ ਨੇ, ਖੁੱਲੀ ਬੋਲੀ ਲਗਾ ਕੇ ਭਾਗ ਲੈ ਸਕਦੇ ਨੇ। ਬਾਰਾਂ ਲੱਖ ਦੋ ਹਜ਼ਾਰ ਰੁਪਇਆ ਲਗਾਈ ਗਈ ਹੈ ਕੀਮਤ।
ਛੇ ਨੰਬਰ ਫਰਮ ਵੱਲੋਂ।
ਇਹਦੇ ਵਿੱਚ ਉਨੱਤੀ ਵਹੀਕਲ ਸ਼ਾਮਲ ਨੇ ਇਸ ਲਾਟ ਦੇ ਵਿੱਚ, ਜਿਹੜਾ ਪਹਿਲਾ ਬੋਲੀ ਹੋ ਰਹੀ ਆ। ਉਨੱਤੀ ਵਹੀਕਲ ਜਿਸ ਦੀ ਬਾਰਾਂ ਲੱਖ ਦੋ ਹਜ਼ਾਰ ਰੁਪਇਆ ਕੀਮਤ ਲਗਾਈ ਗਈ ਹੈ ਛੇ ਨੰਬਰ ਫਰਮ ਵੱਲੋਂ। ਸਾਰੀ ਇਹ ਖੁੱਲੀ ਬੋਲੀ ਆ। ਜਿਹੜੇ ਬਾਈ ਸਾਡੇ ਬੋਲੀਕਾਰ ਪਹੁੰਚੇ ਹੋਏ ਨੇ, ਵੱਖ-ਵੱਖ ਪੰਜਾਬ ਦੇ ਰਾਜ ਜ਼ਿਲ੍ਹਿਆਂ ਦੇ ਵਿੱਚੋਂ ਪਹੁੰਚੇ ਨੇ, ਸਾਰਿਆਂ ਨੂੰ ਖੁੱਲਾ, ਇਹਦੇ 'ਚ ਕੋਈ ਵੀ ਹਿੱਸਾ ਲੈ ਸਕਦਾ। ਇਸ ਦੀ ਅਸੀਂ ਬਾਰਾਂ ਲੱਖ ਦੋ ਹਜ਼ਾਰ ਜੀ, ਛੇ ਨੰਬਰ।
ਛੇ ਨੰਬਰ ਫਰਮ ਵੱਲੋਂ ਬਾਰਾਂ ਲੱਖ ਦੋ ਹਜ਼ਾਰ ਲਾਇਆ ਗਿਆ ਹੈ। ਉਨੱਤੀ ਵਹੀਕਲ ਨੇ ਇਸ ਦੇ ਵਿੱਚ।
ਬਾਰਾਂ ਲੱਖ ਦੋ ਹਜ਼ਾਰ ਜੀ।
ਬਾਰਾਂ ਲੱਖ ਦੋ ਹਜ਼ਾਰ।
ਅਸੀਂ ਤਾਂ ਜੀ ਲੋਕ ਸੇਵਾ ਕਰਦੇ ਆ ਵੀ ਸਾਡਾ ਹੱਕ ਪੈਸਾ ਕਮਾਉਣਾ ਨਹੀਂ ਅਸੀਂ ਲੋਕ ਸੇਵਾ ਕਰਨੀ ਹੈ।
ਜਿਹੜੇ ਵੀ ਬੋਲੀਕਾਰ
ਤੇ ਜਿਹੜਾ ਮੱਛਰ ਹੋ ਰਿਹਾ, ਇੰਨੀ ਬਿਮਾਰੀ ਫੈਲ ਰਹੀ ਹੈ ਤੇ ਸ਼ਹਿਰ ਦੇ ਅੰਦਰ, ਪਿੰਡ ਦੇ ਅੰਦਰ, ਇਹ ਇਹ ਡੇਂਗੂ ਫੈਲ ਰਿਹਾ, ਚਿਕਨਗੁਨੀਆ ਫੈਲ ਰਿਹਾ, ਇਹ ਤੋਂ ਮਾੜਾ ਸਫਾਈ ਹੋ ਜੇ ਥਾਣਿਆਂ ਦੀ ਵੀ ਲੋਕਾਂ ਨੂੰ ਜਿਹੜੇ ਬਿਮਾਰੀਆਂ ਲੱਗ ਰਹੀਆਂ, ਪ੍ਰਦੂਸ਼ਣ ਹੋ ਰਿਹਾ। ਕੋਈ ਲੱਖ ਦੋ ਲੱਖ ਮੇਰਾ ਘਰ ਵੀ ਜਾਊਗਾ ਤਾਂ ਵੀ ਫਰਕ ਨਹੀਂ ਪੈਣ ਲੱਗਿਆ।
ਸਫਾਈ ਬਾਰਾਂ ਲੱਖ ਚ ਪੈ ਰਹੀ ਹੈ।
ਸਫਾਈ ਦਸ ਕੁ ਲੱਖ ਦਾ ਵੱਟ ਲਾਂਗੇ, ਦੋ ਲੱਖ ਰੁਪਏ ਘਟ ਜੂਗਾ, ਟੈਕਸ ਦੇ ਦਾਂਗੇ ਸਰਕਾਰ ਨੂੰ ਥੋੜਾ ਜਿਹਾ। ਚੱਲ ਕੋਈ ਗੱਲ ਨਹੀਂ, ਆਪਾਂ ਹੀ ਖਾਣਾ ਪੀਣਾ ਹੈ।
ਛੇ ਨੰਬਰ ਫਰਮ
ਨਾ ਪੁੰਨ ਵਾਲੇ ਫਲੀਆਂ।
ਵਧੀਆ ਸੋਚ ਹੈ।
ਰਵੀ।
ਰਵੀ ਵੱਲੋਂ ਬਾਰਾਂ ਲੱਖ ਦੋ ਹਜ਼ਾਰ।
ਮੈਂ ਕਿਸੇ ਮੰਤਰੀ ਦਾ ਰਿਸ਼ਤੇਦਾਰ ਨਹੀਂ ਹੈਗਾ। ਅਸੀਂ ਲੋਕ ਸੇਵਾ ਕਰਨੀ ਹੈ। ਦੇਸ਼ ਦੇ ਪ੍ਰਤੀ ਤੁਹਾਨੂੰ ਵੀ ਹੋਣਾ ਚਾਹੀਦਾ, ਪੱਤਰਕਾਰ ਭਾਈਆਂ ਨੂੰ ਵੀ ਹੋਣਾ ਚਾਹੀਦਾ, ਸਫਾਈ ਦਾ ਧਿਆਨ ਰੱਖਿਆ ਕਰੋ। ਮੇਰਾ ਵੀ ਪਾਲਾ ਪਾਈ ਇਸ ਪਾ ਲਓ, ਪਾ ਲਓ, ਘਾਟੇ 'ਚ ਵੀ ਹੋ।
ਲੱਖ ਲੱਖ ਦਾ ਹਿੱਸੇਦਾਰ ਬਾਈ ਨੂੰ।
ਕੋਈ ਗੱਲ ਨਹੀਂ ਬਾਈ, ਥੋੜਾ ਜਦੋਂ
ਸ਼ਰਮਾ ਜੀ, ਕਦੇ ਕਦੇ ਪੰਜ ਪੰਜ ਲੱਖ ਘਾਟਾ ਵੀ ਪੈ ਜਾਂਦਾ ਲਾਟ ਚੋਂ।
ਦੋ ਹਜ਼ਾਰ।
ਸਾਰੇ ਬੋਲੀਕਾਰ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਆਏ ਨੇ।
ਬਾਰਾਂ ਲੱਖ ਨੌ ਹਜ਼ਾਰ
ਬਾਰਾਂ ਲੱਖ ਨੌ ਹਜ਼ਾਰ ਜੀ, ਇੱਕੀ ਨੰਬਰ ਦਾ।
ਹਾਂ ਹਾਂ।
ਬਾਰਾਂ ਲੱਖ ਨੌ ਹਜ਼ਾਰ ਰੁਪਇਆ ਇੱਕੀ ਨੰਬਰ ਜੀ।
ਬਾਰਾਂ ਲੱਖ ਨੌ ਹਜ਼ਾਰ ਇੱਕੀ ਨੰਬਰ। ਕਿਹੜੇ ਆ?
ਬਾਰਾਂ ਲੱਖ ਗਿਆਰਾਂ ਹਜ਼ਾਰ ਜੀ, ਬਾਈ ਨੰਬਰ ਦਾ ਜੀ।
ਬਾਰਾਂ ਲੱਖ ਇਕੱਤੀ ਹਜ਼ਾਰ ਜੀ।
ਬਾਰਾਂ ਲੱਖ ਇਕੱਤੀ ਹਜ਼ਾਰ ਜੀ।
ਰਵੀ ਵੱਲੋਂ ਛੇ ਨੰਬਰ ਟੋਕਨ ਵੱਲੋਂ ਬਾਰਾਂ ਲੱਖ ਇਕੱਤੀ ਹਜ਼ਾਰ।
ਜਿਹੜੇ ਇਸ ਦੇ ਵਿੱਚ ਉਨੱਤੀ ਵਹੀਕਲ ਨੇ, ਜਿਹੜੇ ਟਰੱਕ, ਕੈਂਟਰ, ਟੂ ਵੀਲਰ, ਕਾਰਾਂ।
ਬਾਈ ਨੰਬਰ ਉਹਨਾਂ ਦਾ ਹੈ। ਜਾਓ ਨਾ ਮਾੜਾ ਜਿਹਾ ਯਾਰ, ਸਾਡੇ ਕੋਲ ਹੀ ਖੜੇ ਹੋ।
ਬਾਰਾਂ ਲੱਖ ਇਕੱਤੀ ਹਜ਼ਾਰ ਲਾਈ ਹੈ ਛੇ ਨੰਬਰ ਨੇ ਜੀ ਸਾਰੇ।
ਜ਼ਿਆਦਾ ਮੋਟਰ ਵਾਲੇ ਦੀ ਖਰਚਾ।
ਜਿਹੜੇ ਸਾਰੇ ਬੋਲੀਕਾਰ ਆਏ ਆ, ਜਿਹੜੇ ਲੁਧਿਆਣਾ, ਮੋਗਾ, ਸਾਰਿਆਂ ਨੂੰ ਖੁੱਲੀ ਬੋਲੀ ਹੈ।
ਬਲਕਾਰ ਬਰਨਾਲਾ
ਬਾਰਾਂ ਲੱਖ ਇਕੱਤੀ ਹਜ਼ਾਰ ਛੇ ਨੰਬਰ ਜੀ। ਬਾਰਾਂ ਲੱਖ ਇਕੱਤੀ ਹਜ਼ਾਰ ਛੇ ਸੌ ਛੇ ਨੰਬਰ ਫਰਮ ਦਾ ਜੀ, ਬਾਰਾਂ ਲੱਖ ਇਕੱਤੀ ਹਜ਼ਾਰ ਪੂਰਾ ਜੀ।
ਹਾਂਜੀ ਸਰ, ਅੱਜ ਫੈਸਲਾ ਸੁਧਾ ਜਿਹੜੇ ਵਹੀਕਲ ਸੀ ਉਹਨਾਂ ਦੀ ਬੋਲੀ ਕਿਹੜੀ ਕਿਹੜੀ ਅਹ ਕਿੰਨੀ ਕਿੰਨੀ ਬੋਲੀ ਲੱਗੀ, ਕਿੰਨੇ ਚ ਸੇਲ ਹੋਈ ਸੀ?
ਅੱਜ ਜਿਹੜੇ ਵਹੀਕਲਾਂ ਦੀ ਅਸੀਂ ਨਿਲਾਮੀ ਕੀਤੀ ਹੈਗੀ ਹੈ, ਬਾਹੁਕਮ ਐਸਐਸਪੀ ਸਾਹਿਬ ਤੇ ਸਾਡੇ ਡੀਐਸਪੀ ਮਨਜੀਤ ਸਿੰਘ ਜੀ, ਮੋਟਰ ਵਹੀਕਲ ਇੰਸਪੈਕਟਰ ਸਾਡੇ ਸਰਦਾਰ ਗੁਰਿੰਦਰ ਗਿੱਲ ਜੀ, ਤੇ ਇਹ ਸਾਡੀ ਹੈ ਨਾ ਇੱਕ ਕਮੇਟੀ ਜਿਹੜੀ ਹੈ ਇਹ ਗਠਿਤ ਹੈਗੀ ਇਹਦੇ ਅੰਦਰ। ਤੇ ਅੱਜ ਤੋਂ ਅਸੀਂ ਪਹਿਲਾਂ ਇਹਦੀ ਅਖਬਾਰਾਂ ਦੇ ਅੰਦਰ ਐਡ ਕੀਤੀ ਸੀਗੀ ਵੀ ਜਿਹੜੇ ਇੱਕ ਸੌ ਛੇ ਵਹੀਕਲ ਹੈ, ਇਹਨਾਂ ਦੀ ਬੋਲੀ ਹੋਣੀ ਹੈ, ਖੁੱਲੀ ਬੋਲੀ ਹੋਣੀ ਹੈ। ਤੇ ਅੱਜ ਇਹਦੇ ਅੰਦਰ ਬੋਲੀ ਅੰਦਰ ਬਾਈ ਜਿਹੜੀ ਪਾਰਟੀਆਂ ਸੀਗੀਆਂ ਜਿਹਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਤੇ ਇੱਕ ਸੌ ਛੇ ਵਹੀਕਲਾਂ ਦੀ ਸਾਡੀ ਜਿਹੜੀ ਕੀਮਤ ਅਸੀਂ ਜਿਹੜੀ ਪਹਿਲਾਂ ਆਪਦੀ ਅਨੁਮਾਨਿਤ ਕੀਮਤ ਜਿਹੜੀ ਸਰਕਾਰੀ ਬਣਦੀ ਸੀ, ਜਿਹੜੀ ਲਾਈ ਸੀਗੀ, ਉਹ ਸੋਲਾਂ ਲੱਖ ਉੱਨੀ ਹਜ਼ਾਰ ਰੁਪਏ ਸੀਗੀ।
ਜੋ ਬੋਲੀ ਦੀ ਹੁਣ ਬੋਲੀ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਹੀਕਲ ਸਾਡੇ ਸਾਰੇ ਜਿਹੜੇ ਹੈਗੇ, ਇਹ ਹੁਣ ਜਿਹੜੇ ਪੱਚੀ ਲੱਖ ਤੇ ਉਣੰਜਾ ਹਜ਼ਾਰ ਰੁਪਈਆ ਜਿਹੜੀ ਹੈਗੀ ਇਹਦੀ ਬੋਲੀ ਲੱਗੀ ਹੈ ਤੇ ਇਹਨਾਂ ਦੀ ਜਿਹੜੀ ਰਕਮ ਹੈ, ਅਸੀਂ ਜਿਹੜਾ ਵਨ ਫੋਰਥ ਜਿਹੜਾ ਹੁਣ ਜਮ੍ਹਾਂ ਕਰਾਵਾਂਗੇ ਤੇ ਬਾਕੀ ਜਿਹੜੀ ਇੱਕ ਹਫਤੇ ਦੇ ਅੰਦਰ ਅੰਦਰ ਜਿਹੜੀ ਇਹ ਰਕਮ ਹੈਗੀ, ਇਹ ਜਮ੍ਹਾਂ ਕਰਾਉਣ ਦੇ ਜ਼ਿੰਮੇਦਾਰ ਹੋਣਗੇ। ਅਗਰ ਇਹ ਰਕਮ ਇਹ ਜਮ੍ਹਾਂ ਨਹੀਂ ਕਰਾਉਂਦੇ ਹੈ ਤਾਂ ਇਹ ਜਿਹੜੀ ਰਕਮ ਵਨ ਫੋਰਥ ਤੇ ਪੰਜਾਹ ਹਜ਼ਾਰ ਰੁਪਇਆ ਜੋ ਜਮ੍ਹਾਂ ਕਰਾ ਰੱਖੇ, ਇਹਨੂੰ ਜ਼ਬਤ ਕੀਤਾ ਜਾਊਗਾ ਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾ ਦਿੱਤਾ ਜਾਊਗਾ।
ਸਰ, ਕਿੰਨਾ ਕਿੰਨਾ ਕੁ ਅੰਦਾਜ਼ਾ ਸੀ ਸਰ ਤੁਹਾਨੂੰ ਬੋਲੀ ਦਾ ਕਿ ਬੋਲੀ ਠੀਕ ਹੋਈ ਹੈ ਕਿ ਇਸ ਤੋਂ ਕੋਈ ਆਈਡੀਆ ਕੀ ਸੀ?
ਬੋਲੀ ਠੀਕ ਹੋਈ ਹੈ, ਕਿਉਂਕਿ ਸਾਡੇ ਅੰਦਾਜ਼ੇ ਤੋਂ ਜਿਹੜੀ ਸੀਗੀ ਕੀਮਤ ਤੋਂ ਇਹ ਅੱਠ ਲੱਖ ਸੈਂਤਾਲੀ ਹਜ਼ਾਰ ਰੁਪਇਆ ਜਿਹੜੀ ਹੈਗੀ ਬੋਲੀ ਜ਼ਿਆਦਾ ਲੱਗੀ ਹੈ ਤੇ ਅਸੀਂ ਕਹਾਂਗੇ ਠੀਕ ਬੋਲੀ ਲੱਗੀ ਹੈ ਤਾਂ ਕਿ ਇਹ ਪੈਸੇ ਸਰਕਾਰੀ ਖਜ਼ਾਨੇ 'ਚ ਜਾਣਗੇ ਤੇ ਯੋਗ ਕੰਮਾਂ 'ਚ ਯੂਜ਼ ਹੋਣਗੇ। ਇਹ ਫਰਮ ਜਿਹੜੀ ਹੈਗੀ, ਇੱਕ ਤਾਂ ਬਠਿੰਡੇ ਦੀ ਹੈਗੀ, ਇਹਦੇ ਅੰਦਰ ਅ, ਨਵਨੀਤ ਕੁਮਾਰ ਦੀ ਫਰਮ ਹੈ, ਇੱਕ ਬਰਨਾਲੇ ਦੀ ਹੈ ਆਤਮਾ ਰਾਮ, ਤੇ ਇਹ ਦੋਨਾਂ ਫਰਮਾਂ ਨੇ ਜੇ ਵੱਖਰੇ ਵੱਖਰੇ ਜਿਹੜੇ ਲਾਟ ਸੀਗੇ, ਇਹਨਾਂ ਨੂੰ ਆਪਦੇ ਸਭ ਤੋਂ ਵੱਧ ਕੇ ਬੋਲੀ ਦਿੱਤੀ ਤੇ ਇਹਨਾਂ ਨੂੰ ਇਹ ਬੋਲੀ ਜਿਹੜੀ ਹੈਗੀ ਛੱਡੀ ਗਈ ਹੈ।
ਇਹ ਸਰ ਜਿਹੜੇ ਇਹ ਬੋਲੀਆਂ ਨਿਲਾਮੀਆਂ ਕਰਦੀਆਂ, ਉਹ ਇਹ ਸ- ਕਦੋਂ ਤੱਕ ਹੁੰਦੀਆਂ ਹੈ? ਮੰਨ ਲਓ ਛੇ ਮਹੀਨੇ ਬਾਅਦ, ਸਾਲ ਬਾਅਦ, ਕਦੋਂ ਕੀ ਇਹਨਾਂ ਦਾ ਸਮਾਂ?
ਇਹ ਇਹ ਸਮਾਂ ਇਹਦੇ ਅੰਦਰ ਅਸੀਂ ਕੀ ਹੈ, ਅਸੀਂ ਇਹਦਾ ਆਰਡਰ ਲੈਂਦੇ ਆ, ਜਿਹੜੇ ਕੋਈ ਇਹਦੀ ਵੀ ਅਪੀਲ ਪੈਂਡਿੰਗ ਨਾ ਹੋਵੇ। ਜਦੋਂ ਸਾਨੂੰ ਲੱਗਦਾ ਵੀ ਇੰਨੇ ਵਹੀਕਲ ਹੋ ਗਏ, ਉਸੇ ਹਿਸਾਬ ਨਾਲ ਅਸੀਂ ਇਹਦੀ ਏਡ ਕਰਦੇ ਹਾਂ ਤੇ ਫਿਰ ਉਹਦੀ ਅਸੀਂ ਬੋਲੀ ਕਰਾਉਂਦੇ ਹਾਂ। ਉਹ ਤੋਂ ਪਹਿਲਾਂ ਵੀ ਅਸੀਂ ਬੋਲੀ ਕਰਾਈ ਸੀਗੀ, ਕਰੀਬ ਕਰੀਬ ਅ, ਮੇਰੇ ਖਿਆਲ ਕਿ ਚਾਲੀ ਲੱਖ ਰੁਪਇਆ, ਤਰਤਾਲੀ ਲੱਖ ਰੁਪਇਆ ਜਿਹੜਾ ਸੀਗਾ,
ਤਰਤਾਲੀ ਲੱਖ। ਇੱਕ ਸੌ ਚਾਲੀ।
ਇੱਕ ਸੌ ਚਾਲੀ ਵਹੀਕਲ ਸੀਗੇ। ਅਸੀਂ ਪਹਿਲਾਂ ਵੀ ਇਹ ਬੋਲੀ ਕਰਾ ਚੁੱਕੇ ਹਾਂ ਤੇ ਇਹ ਮੇਰੇ ਰਹਿੰਦੇ ਸੈਕਿੰਡ ਹੈਗੀ, ਕਿਉਂਕਿ ਮੈਂ ਅਪ੍ਰੈਲ ਦੇ ਅੰਦਰ ਇੱਥੇ ਆਇਆ ਸੀਗਾ ਟ੍ਰਾਂਸਫਰ ਹੋ ਕੇ ਤੇ ਇਹ ਦੋ ਬੋਲੀਆਂ ਹੋਈਆਂ ਇੱਥੇ।
ਸਰ, ਹੋਰ ਵੀ ਥਾਣਿਆਂ 'ਚ ਬਹੁਤ ਵਹੀਕਲ ਖੜੇ ਨੇ, ਉਹਨਾਂ ਦੀ ਕੀ ਹਜੇ ਆਰਡਰ ਲੈਣੇ ਹੈ ਕਿ ਕਾਫੀ ਇਹ ਥਾਣੇ ਭਰੇ ਪਏ ਨੇ?
ਅਸੀਂ ਅ, ਕੋਸ਼ਿਸ਼ ਇਸ ਕੋਸ਼ਿਸ਼ ਦੇ ਅੰਦਰ ਹੀ ਹੈਗੇ, ਕਿਉਂਕਿ ਜਿਹੜੇ ਇੱਕ ਤਾਂ ਸਾਨੂੰ ਪੈਸਿਆਂ ਦੀ ਜਿਹੜੀ ਹੈਗੀ ਸਰਕਾਰ ਨੂੰ ਇਹਦੇ ਅੰਦਰ ਆਮਦਨ ਹੈਗੀ, ਜਿਹੜੇ ਵਹੀਕਲ ਬੇਕਾਰ ਪਏ ਹੈਗੇ, ਤੇ ਦੂਜਾ ਜਿਹੜਾ ਸਾਡੇ ਥਾਣੇ ਜਿਵੇਂ ਤੁਸੀਂ ਕਹਿੰਦੇ ਹੋ ਭਰੇ ਪਏ ਹੈ, ਇਹਦੇ ਅੰਦਰ ਵੀ ਸਾਨੂੰ ਕੀ ਹੈ ਸਪੇਸ ਮਿਲਦੀ ਹੈ ਥਾਣਿਆਂ 'ਚ ਖਾਲੀ ਹੋਣ ਦਾ, ਸਾਨੂੰ ਫਾਇਦਾ ਹੁੰਦਾ ਹੈ।
ਸਰ, ਕਿੱਥੇ ਅਨਾਉਂਸ ਹੁੰਦਾ? ਕੋਈ ਵੈਬਸਾਈਟ ਹੈਗੀ ਹੈ ਜਾਂ ਕਿਤੇ ਅਖਬਾਰ?
ਹਾਂ, ਸਾਡੀ ਵੈਬਸਾਈਟ ਹੈਗੀ, ਉਹਦੇ ਉੱਤੇ ਅਸੀਂ ਇਹਨੂੰ ਅ, ਪਹਿਲਾਂ ਕੱਢਦੇ ਹਾਂ ਸਮਾਚਾਰ, ਦੋ ਪੇਪਰਾਂ 'ਚ ਵੀ ਅਸੀਂ ਕੱਢਦੇ ਹਾਂ, ਦੋ ਪੇਪਰਾਂ 'ਚ ਪਹਿਲਾਂ ਕਢਾਇਆ ਗਿਆ ਸੀਗਾ।
ਬਠਿੰਡਾ ਪੁਲਿਸ ਡਾਟ ਕਾਮ?
ਹਾਂ ਜੀ, ਉਹ ਜਿਹੜਾ ਹੈਗਾ ਉਹ ਆਪਣੇ ਡੀਐਸਪੀ ਸਾਹਿਬ ਦੱਸਣਗੇ ਕਿਹੜੀ ਸਾਈਟ ਤੇ ਇਹਨੂੰ ਜਿਹੜਾ ਹੈਗਾ ਐਡ ਕੀਤੀ ਗਈ ਸੀਗੀ।
ਇਹ ਹੈਗੀ ਹੈ sir Bathinda Punjab police dot government dot in.
Sir, ਕਿਹੜੇ ਕਿਹੜੇ ਵਹੀਕਲ ਜੇ ਹੁੰਦੇ ਆ ਜੀ ਹੈਗੇ ਸੀਗੇ ਤੇ ਵੱਡੇ ਫੋਰ ਵੀਲਰ ਹੀ ਟੂ ਵੀਲਰ?
ਇਹਦੇ ਅੰਦਰ ਵਹੀਕਲ ਜੋ ਗੱਲ ਕਰਦੇ ਨਾ, ਇਹ ਸਾਰੇ ਕਿਸਮ ਦੇ ਵਹੀਕਲ ਹੈ। ਇਹਦੇ ਅੰਦਰ ਟਰੱਕ ਵੀ ਸੀਗੇ, ਇਨੋਵਾ ਗੱਡੀ ਵੀ ਸੀਗੀ, ਸਵਿਫਟ ਗੱਡੀ ਵੀ ਸੀਗੀ, ਹੋਰ ਕਾਰਾਂ ਵੀ ਸੀਗੀ, ਟੂ ਵੀਲਰ ਵੀ ਸੀਗੇ, ਇੱਥੋਂ ਤੱਕ ਕਿ ਇਹਦੇ ਅੰਦਰ ਸਾਈਕਲ ਵੀ ਸੀਗੀ।
ਸਰ, ਅੱਜ ਕਿੰਨੇ ਪੈਸੇ ਇਹਨਾਂ ਤੋਂ ਭਰਵਾਏ ਹੈ ਅਤੇ ਕਦੋਂ ਇਹਨਾਂ ਨੂੰ ਵਹੀਕਲ ਜਿਹੜੇ ਹੈ ਹੈਂਡਓਵਰ ਕੀਤੇ ਜਾਣਗੇ?
ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵਨ, ਇਹ ਦੇਖੋ, ਬੋਲੀ ਦੇਣ ਤੋਂ ਪਹਿਲਾਂ ਪੰਜਾਹ ਹਜ਼ਾਰ ਰੁਪਏ ਜਮ੍ਹਾਂ ਹੁੰਦਾ ਇਹਨਾਂ ਦਾ, ਲੇਕਿਨ ਜੋ ਇਹਨਾਂ ਦੀ ਉਹ ਤਾਂ ਰਿਟਰਨ ਅਸੀਂ ਕਰ ਦਿੰਦੇ ਹਾਂ ਜਿਹੜੇ ਬੋਲੀ 'ਚ ਕਾਮਯਾਬ ਨਹੀਂ ਹੁੰਦੇ ਕਰਦੇ। ਬਾਕੀ ਵਨ ਫੋਰਥ ਜਿਹੜਾ ਬੋਲੀ ਜ਼ਿਆਦਾ ਲਾ ਕੇ ਜਿਹਨੂੰ ਨਿਕਲ ਜਾਂਦੀ ਹੈ, ਉਹ ਵਨ ਫੋਰਥ ਆਪਦਾ ਪੈਸਾ ਅੱਜ ਹੀ ਜਮ੍ਹਾਂ ਕਰਾਊਗਾ ਤੇ ਵੀਕ ਦੇ ਅੰਦਰ ਅੰਦਰ ਜਿਹੜਾ ਹੈਗਾ ਬਾਕੀ ਜਿਹੜਾ ਬਚਿਆ ਪੈਸਾ ਹੈਗਾ ਉਹ ਜਮ੍ਹਾਂ ਕਰਾਊਗਾ। ਫਿਰ ਉਹਨਾਂ ਨੂੰ ਇਹ ਜਿਹੜਾ ਹੈਗਾ ਪੈਸਾ ਅਸੀਂ ਅਕਾਊਂਟ 'ਚ ਜਮ੍ਹਾਂ ਕਰਾ ਕੇ ਗਵਰਨਮੈਂਟ ਤੇ ਇਹਨਾਂ ਨੂੰ ਵਹੀਕਲ ਜਿਹੜਾ ਹੈਂਡ ਓਵਰ ਕਰ ਦਿਆਂਗੇ ਸਾਰੇ।
ਕੀ ਸਰ, ਇਹਨਾਂ ਦੇ ਡਾਕੂਮੈਂਟ ਹੁੰਦੇ ਨੇ ਜਾਂ ਡਾਕੂਮੈਂਟ ਇਹਨਾਂ ਨੂੰ ਮਾਲਕਾਂ ਨੂੰ ਦਿੱਤੇ ਜਾਂਦੇ ਨੇ?
ਸਰ, ਇਹ ਨਾਲ ਹੀ ਐਡ ਸਵਾਲ ਆ ਕਿ ਇਹ ਲੋਕਾਂ ਨੂੰ ਕਈ ਵਾਰ ਹੁੰਦਾ ਕਨਫਿਊਜ਼ਨ we on road ਚਲਾ ਸਕਦੇ ਨਹੀਂ ਚਲਾ ਸਕਦੇ, ਉਹ ਦੱਸ ਦਿਓ।
ਨਹੀਂ, ਇਹ ਵਹੀਕਲ ਔਨ ਰੋਡ ਨਹੀਂ ਚੱਲਦੇ। ਇਹਨਾਂ ਦੀ ਕੋਈ ਆਰਸੀ ਉਰਸੀ ਨਹੀਂ ਦਿੰਦੇ ਕਰਦੇ ਸੀ। ਇਹ ਇੱਕ ਤਰੀਕੇ ਦਾ ਜਿਹੜਾ ਕਬਾੜ ਹੀ ਹੈਗਾ।
ਓਕੇ, ਕਬਾੜ ਸਕ੍ਰੈਪ ਚ ਦਿੱਤੇ ਜਾਂਦੇ।
ਸਕ੍ਰੈਪ ਦੇ ਅੰਦਰ ਹੀ ਹੁੰਦੀ।
ਠੀਕ ਹੈ ਸਰ।
ਓਕੇ।